ਪਠਾਨਕੋਟ ਦੇ ਲਮੀਨੀ ਇਲਾਕੇ ਦੇ ਵਿੱਚ ਉਦੋਂ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਕ ਸਾਂਬਰ ਉਸ ਇਲਾਕੇ ਦੇ ਵਿੱਚ ਆ ਗਿਆ ਅਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਕੁਝ ਲੋਕ ਉਸ ਨੂੰ ਦੇਖਣ ਦੇ ਲਈ ਉੱਥੇ ਇਕੱਠਾ ਹੋ ਗਏ, ਜਿਸ ਤੋਂ ਬਾਅਦ ਕਿਸੇ ਸਥਾਨਕ ਵਿਅਕਤੀ ਦੇ ਵੱਲੋਂ ਜੰਗਲੀ ਵਿਭਾਗ ਨੂੰ ਇਸ ਦੀ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਟੀਮ ਨੇ ਆ ਕੇ ਉਸ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਸਾਂਬਰ ਦੇ ਵੱਲੋਂ 30 ਤੋਂ 35 ਫੁੱਟ ਛਲਾਂਗ ਲਗਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹ ਜੰਗਲਾਂ ਦੇ ਵਿੱਚ ਵੜ ਗਿਆ ਅਤੇ ਰੈਸਕਿਊ ਟੀਮ ਲਗਾਤਾਰ ਉਸ ਦੇ ਪਿੱਛੇ ਉਸ ਨੂੰ ਫੜਨ ਦੇ ਲਈ ਜਾ ਰਹੀ ਸੀ।
ਕੀ ਨਾਂ ਤੁਹਾਡਾ ਤੇ?
ਮੇਰਾ ਨਾਂ ਜੀ ਮਨੋਹਰ ਲਾਲ ਜੀ।
ਤੇ ਕੀ ਹੋਇਆ?
ਵਾਰਡ ਨੰਬਰ 7 ਤੋਂ ਮੈਂ। ਮੇਰੇ ਆਹ ਸਾਹਮਣੇ ਬਾਗ ਪੈਂਦਾ, ਉੱਥੋਂ ਬਾਰਾਸਿੰਗਾ ਨਾਲਾ ਟੱਪ ਕੇ ਕੁੱਤਿਆਂ ਨੇ ਜ਼ਖਮੀ ਕੀਤਾ। ਉਹਨੂੰ ਅਸੀਂ ਰਿਲੀਜ਼ ਕਰਦੇ ਹਾਂ ਜੰਗਲ ਮਹਿਕਮੇ ਨੂੰ, ਉਹਦੀ ਮਤਲਬ ਇਲਾਜ ਕੀਤਾ ਜਾਏ। ਤੇ ਇੱਥੇ ਅਸੀਂ ਸਾਰੀ ਪਬਲਿਕ ਇਕੱਠੀ ਹੋਈ ਦੀ ਆ ਵੀ ਉਹਨੂੰ ਆਪਣੇ ਇਲਾਜ ਕਰਕੇ ਉਹਨੂੰ ਜੰਗਲ 'ਚ ਛੱਡਿਆ ਜਾਏ।
ਅੱਗੇ ਪਹਿਲਾਂ ਵੀ ਕਦੀ ਆਏ ਸੀ?
ਨਹੀਂ ਜੀ, ਪਹਿਲੇ ਕਦੀ ਨਹੀਂ ਆਇਆ। ਅਸੀਂ ਪਹਿਲੀ ਵਾਰ ਦੇਖਿਆ। ਮੇਰਾ ਗੋਦਾਮ ਆ, ਸੀਮਿੰਟ ਵਾਲੀ ਦੁਕਾਨ ਆ ਇੱਥੇ, ਮੈਂ ਛੱਤ ਤੋਂ ਦੇਖਿਆ ਇੱਥੇ ਤੇ ਅਸੀਂ ਭੱਜੇ ਭੱਜੇ ਇੱਥੇ ਆ ਗਏ ਹਾਂ ਸਾਰੇ। ਤੇ ਅਸੀਂ ਹੈਲਪ ਕਰਨੇ ਆ ਵੀ ਜੰਗਲ ਮਹਿਕਮੇ ਭੇਜਿਆ ਜਾਏ, ਠੀਕ ਕਰਕੇ ਆਪਣੇ ਘਰ ਚਲਾ ਜਾਏ।
ਇਹ ਰਿਹਾਇਸ਼ੀ ਇਲਾਕੇ ਦਾ?
ਹਾਂਜੀ, ਹਾਂਜੀ, ਰਿਹਾਇਸ਼ੀ ਇਲਾਕਾ ਜੀ ਸਾਰਾ।
ਹਾਂਜੀ ਬਾਈ, ਕੀ ਨਾਮ ਆਪਣਾ?
ਮੈਂ ਅਸ਼ਵਨੀ ਸ਼ਰਮਾ, ਵਿਸ਼ਨੂੰ ਨਗਰ ਲਮੀਣੀ, ਪਠਾਨਕੋਟ। ਅੱਜ ਸਾਡੇ ਪਿੰਡ ਵਿੱਚ ਇੱਕ ਬਾਰਾਸਿੰਗਾ, ਜਿਹੜਾ ਕਿ ਬਾਰਾਸਿੰਗਾ ਕਹਿ ਲਓ ਜਾਂ ਹਿਰਨ ਕਹਿ ਲਓ, ਜਿਹੜਾ ਕਿ ਇੱਧਰੋਂ ਬਾਗ ਦੇ ਵਿੱਚੋਂ ਨਿਕਲ ਕੇ ਸਵਿਮਿੰਗ ਪੂਲ ਦੇ ਲਾਗੇ ਇੱਕ ਖਾਲੀ ਪਲਾਟ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਕੁੱਤਿਆਂ ਨੇ ਘੇਰਿਆ। ਅਸੀਂ ਮੀਡੀਆ ਨੂੰ ਸੱਦ ਕੇ ਅਤੇ ਫੋਰੈਸਟ ਵਿਭਾਗ ਦੇ ਅਫਸਰਾਂ ਨੂੰ ਸੱਦ ਕੇ ਇਹਨੂੰ ਰੈਸਕਿਊ ਕਰਾ ਰਹੇ ਹਾਂ ਤਾਂ ਕਿ ਇਹ ਮੁੜ ਕੇ ਇਹਦੀ ਟ੍ਰੀਟਮੈਂਟ ਕਰਕੇ ਇਹਨੂੰ ਜੰਗਲ ਦੇ ਵਿੱਚ ਛੱਡਿਆ ਜਾਏ। ਧੰਨਵਾਦ ਜੀ।
ਭਾਜੀ, ਅੱਜ ਤੁਸੀਂ ਇੱਥੇ ਆਏ ਹੋ ਸਾਂਬਰ ਪਕੜਨ ਦੇ ਲਈ, ਮੁਹੱਲੇ ਦੇ ਵਿੱਚ ਸੀ, ਕੀ ਇਨਫੋਰਮੇਸ਼ਨ ਤੁਹਾਨੂੰ ਮਿਲੀ ਤੇ ਕਿੱਥੇ ਹੋਇਆ?
ਸਰ, ਸਾਨੂੰ ਸਾਡੇ ਡੀਐਫਓ ਸਾਹਿਬ ਪਰਮਜੀਤ, ਸ਼੍ਰੀ ਪਰਮਜੀਤ ਹੋਣਾਂ ਤੋਂ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੂੰ ਫੋਨ ਆਇਆ, ਕਾਲ ਆਈ ਸੀ ਕਿਸੇ ਦੀ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਵਿਮਿੰਗ ਪੂਲ ਦੇ ਪਿੱਛੇ ਸਾਂਬਰ ਆਇਆ ਪਿਆ। ਅਸੀਂ ਆਏ, ਉਹ ਕਹਿੰਦੇ ਸੀ ਇੰਜਰ ਹੋਇਆ ਪਿਆ, ਕੁਛ ਲੱਗੀ ਲੁੱਗੀ ਆ, ਪਰ ਦੇਖਿਆ ਅਸੀਂ ਲੱਗੀ ਦੀ ਹੈ ਨਹੀਂ, ਉਹ ਯਕਦਮ ਦੌੜ ਗਿਆ ਉੱਥੋਂ ਦੀ। ਪਬਲਿਕ ਬਹੁਤ ਹੀ ਇੱਥੇ, ਉਹ ਵਾਪਸ ਪਤਾ ਨਹੀਂ ਕਿੱਧਰ ਨੂੰ, ਇੱਧਰ ਬਾਗ ਵਾਲੇ ਪਾਸੇ ਨੂੰ ਚਾਹੇ ਜੰਗਲ ਵਾਲੇ ਪਾਸੇ ਨੂੰ ਨਿਕਲ ਗਿਆ ਹੁਣ।
ਕੋਈ ਇਹਦਾ ਕੋਈ
ਪਹਿਲੇ ਵੀ ਕਦੀ ਦੇਖਿਆ ਜੀ ਇਸ ਤਰ੍ਹਾਂ?
ਹਾਂਜੀ, ਬੜੀ ਵਾਰੀ ਅਸੀਂ ਬੜੇ ਚੁੱਕੇ ਇੱਧਰੋਂ ਦੀ, ਮੀਰਥਲ ਵਾਲੇ ਪਾਸਿਓਂ ਕਦੀ, ਕਦੀ ਇੱਧਰੋਂ ਦੀ, ਜੰਡਵਾਲ ਵਾਲੇ ਪਾਸਿਓਂ ਕੈਪਚਰ ਕਰਦੇ ਹੀ ਰਹਿੰਦੇ ਆ।
ਕੋਈ ਏਦਾਂ ਘਬਰਾਉਣ ਦੀ ਲੋੜ?
ਨਹੀਂ, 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 ਘਬਰਾਉਂਦੇ ਘਬਰਾਉਂਦੇ ਨਹੀਂ ਜੀ, ਕਿਉਂਕਿ ਸਾਡਾ ਕੰਮ ਹੀ, ਨਹੀਂ, ਨੁਕਸਾਨ ਨਹੀਂ ਕਰ ਸਕਦੇ ਜੀ ਇਹ ਕਿਸੇ ਨੂੰ ਵੀ। ਇਹ ਅਟੈਕੇਬਲ ਜਾਨਵਰ ਨਹੀਂ ਹੈਗਾ।
ਜਿਹੜਾ ਠੰਡ ਹੋ ਜਾਂਦੀ ਪਹਾੜਾਂ ਦੇ ਵਿੱਚ, ਲੱਗਦਾ ਕਿ ਵੀ ਇੱਧਰ ਮੈਦਾਨੀ ਇਲਾਕੇ 'ਚ ਲੋਕਾਂ
ਆਂਦੇ ਆ ਜੀ, ਥੋੜਾ ਧੁੱਪ ਸੇਕਣ ਵਾਸਤੇ ਕਹਿ ਲਓ, ਚਾਹੇ ਕੋਈ ਭਟਕ ਗਿਆ ਨਾਲੋਂ, ਤੇ ਤਾਂ ਕਰਕੇ ਇਹਨਾਂ ਨੇ ਸ਼ਹਿਰ ਦੇ ਵਿੱਚ ਮੂਵਮੈਂਟ ਹੋ ਜਾਂਦੀ ਹੈ ਇਹਨਾਂ ਦੀ ਕਿਸੇ ਵੇਲੇ। ਯਕਦਮ ਜ਼ਿਆਦਾ ਨਹੀਂ ਆਂਦੀ, ਆਂਦੇ ਜ਼ਿਆਦਾ ਹਿਮਾਚਲ ਵਾਲੇ ਪਾਸੇ, ਚਾਹੇ ਜੰਗਲੀ ਏਰੀਆ ਲਾਗੇ ਹੋਏਗਾ, ਉੱਥੋਂ ਆਣਗੇ।
ਕੀ ਕਾਰਵਾਈ ਕੀ ਤੁਹਾਡੀ ਅੱਗੇ ਹੁਣ?
ਹੁਣ ਅੱਗੇ ਦੇਖਦੇ ਆ ਜੀ ਅਸੀਂ, ਅੱਗੇ ਜਾ ਕੇ ਜੇ ਲੱਭਦਾ ਠੀਕ ਹੈ, ਨਹੀਂ ਤੇ ਫਿਰ ਉਹ ਜੰਗਲ ਨੂੰ ਮੂਵ ਕਰ ਗਿਆ ਜੀ।